Gurdaspur ਦੇ ਵਿੱਚ ਚੋਰੀਆਂ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਚੋਰਾਂ ਦੇ ਹੌਸਲੇ ਵੱਧਦੇ ਜਾ ਰਹੇ ਨੇ। ਚੋਰਾਂ ਨੇ ਖਾਦ ਦੀ ਦੁਕਾਨ ਤੋਂ ਲੱਖਾਂ ਰੁਪਏ ਦਾ ਸਮਾਨ, ਦਵਾਈਆਂ, ਐਲਈਡੀ ਅਤੇ ਗੈਸ ਸਿਲੰਡਰ ਚੋਰੀ ਕਰ ਲਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਖਾਦ ਦੇ ਦੁਕਾਨ ਦੇ ਮਾਲਕ ਅਮਿਤ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਦੁਕਾਨ ਤੇ ਪਹੁੰਚਿਆ ਤਾਂ ਉਸ ਦਾ ਸਾਰਾ ਸਮਾਨ ਖਿੰਡਿਆ ਹੋਇਆ ਸੀ। ਜਦੋਂ ਉਹ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਚੋਰਾਂ ਨੇ ਪਿਛਲੀ ਕੰਧ ਤੋੜ ਕੇ ਸਮਾਨ ਚੋਰੀ ਕਰ ਲਿਆ। ਦੁਕਾਨਦਾਰ ਨੇ ਇਹ ਵੀ ਦੱਸਿਆ ਕਿ ਉਸ ਦਾ ਲੱਖਾਂ ਦਾ ਨੁਕਸਾਨ ਹੋਇਆ ਤੇ ਚੋਰਾਂ ਨੇ ਮਹਿੰਗੇ ਸਪਰੇਅ ਅਤੇ ਦਵਾਈਆਂ ਚੋਰੀ ਕਰ ਲਈਆਂ। ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਹੈ। ਦੁਕਾਨਦਾਰ ਨੇ ਦੱਸਿਆ ਕਿ Gurdaspur ਦੇ ਵਿੱਚ ਲੋਕ ਅਜਿਹੀਆਂ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਬਹੁਤ ਪਰੇਸ਼ਾਨ ਨੇ। ਆਓ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਹੋਰ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ।
ਭਾਜੀ, ਮੇਰਾ ਨਾਮ ਅਮਿਤ ਕੁਮਾਰ ਜੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬੈਂਸ ਖੇਤੀ ਸਟੋਰ। ਤੇ ਅੱਜ ਜਦੋਂ ਦੁਕਾਨ ਆਪਣੀ ਭਾਜੀ ਇੱਥੇ ਪੈ ਜਾਂਦੀ ਆ, ਬਾਈਪਾਸ ਪੈ ਜਾਂਦਾ ਨੂੰ, ਕ੍ਰਿਸਟਲ ਫਾਰਮ ਦੇ ਲਾਗੇ ਬੱਬਰੀ ਅੱਡਾ ਪੈਂਦਾ ਆ। ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ੍ਹ ਕੇ ਦੇਖਿਆ ਆ ਤੇ ਤਾਲੇ ਨੋਰਮਲੀ, ਤਾਲਿਆਂ ਨੂੰ ਕੁਛ ਨਹੀਂ ਹੋਇਆ ਸੀ। ਤਾਲੇ ਖੋਲ੍ਹੇ ਆ, ਤਾਲੇ ਖੋਲ੍ਹ ਕੇ ਜਦੋਂ ਅੰਦਰ ਐਂਟਰੀ ਕੀਤੀ ਹੈ ਤੇ ਸਾਹਮਣੇ ਜਦੋਂ ਖਾਨੇ ਦੇਖੇ ਤੇ ਪੂਰੀ ਚੰਗੀ ਤਰ੍ਹਾਂ ਸਾਰੇ ਖਾਲੀ ਹੋਏ ਤੇ ਸੀ। ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਝਲਕ ਹੋਈ ਆ ਵੀ ਹਾਂ ਵੀ ਚੋਰੀ ਹੋਈ ਆ ਅੰਦਰ। ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਆ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ। ਤੇ ਪਿੱਛੋਂ ਦੀ ਦੀਵਾਰ ਪਾੜ ਕੇ, 9 ਇੰਚੀ ਪੜਦਾ ਸੀ ਭਾਜੀ ਕੰਧ ਦਾ, ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਏ ਆ। ਤੇ 4 ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨਿਆ ਜਾਣਾ ਸੀ ਚੰਗੀ ਰੀਝ ਨਾਲ ਅਗਲੇ, ਵੀ ਕਿਸੇ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ, ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਧ 9 ਇੰਚੀ ਦੀ ਫਿਰ ਅੰਦਰ ਐਂਟਰ ਹੋਏ ਆ। ਕੱਲੀ ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ, ਜਿੰਨਾ ਚੀਜ਼ਾਂ ਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਏ ਆ। ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣ ਤੀਆਂ ਉਹਨਾਂ ਨੇ। ਤਕਰੀਬਨ ਉਹ ਤਾਂ ਸਾਰੇ ਹੀ ਖਾਲੀ ਕਰ ਗਏ ਭਾਜੀ ਖਾਨੇ। ਤੇ ਨੁਕਸਾਨ ਤੇ ਕਾਫੀ ਹੋ ਗਿਆ ਭਾਜੀ। ਐਲਈਡੀ ਸੀ ਤੇ ਕੈਮਰੇ ਲਵਾਉਣ ਦੀ ਸੋਚੀ ਸੀ, ਐਲਈਡੀ ਲਾਈ ਦੀ ਸੀ ਤੇ ਉਹ ਵੀ ਲੈ ਗਏ। ਸਿਲੰਡਰ ਹੀ ਇੱਕ ਆਪਣੇ ਕੋਲ ਯੂਜ਼ ਕਰਨ ਲਈ ਰੱਖਿਆ ਆਪਣੇ ਚਾਹ ਪਾਣੀ ਲਈ, ਉਹ ਵੀ ਲੈ ਗਏ। ਤੇ ਗੱਲੇ 'ਚ ਹੀ ਕੈਸ਼ ਭਾਈ, ਪਰਚੀਆਂ ਪੁਰਚੀਆਂ ਗੱਲੇ 'ਚ ਹੁੰਦੀਆਂ ਹੁੰਦੀਆਂ, 1000-1500 ਰੁਪਈਆ ਉਹ ਰੱਖੇ ਦਾ ਸੀ। ਤੇ ਦਵਾਈਆਂ ਦਾ ਜ਼ਿਆਦਾ ਮੇਨ ਨੁਕਸਾਨ ਦਵਾਈਆਂ ਦਾ ਸਾਡਾ, ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੀ, ਕੋਸਟਲੀ ਨੇ। ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਫੜਿਆ ਜਾਏ ਵੀ ਤਾਂ ਕਿ ਜੋ ਮੇਰੇ ਨਾਲ ਹੋਇਆ ਅਗਾਂਹ ਕਿਸੇ ਹੋਰ ਨਾਲ ਨਾ ਹੋਏ ਤੇ ਮੈਨੂੰ ਵੀ ਇਨਸਾਫ ਮਿਲ ਜੇ। ਪਿਛਲੇ ਪਾਸੇ ਭਾਜੀ ਖਾਲੀ ਆ ਆਪਣੇ ਨਾ ਪੈਲੀਆਂ ਆ, ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ। ਆਏ ਪਤਾ ਨਹੀਂ ਕਾਹਦੇ ਤੇ ਆ, ਮੈਂ ਕਿਹਾ ਜਿੱਥੋਂ ਤੱਕ ਪਤਾ ਲੱਗਾ ਟੂ ਵੀਲਰ ਤੇ ਆਏ ਆ, ਕਿਉਂਕਿ ਇਹਨਾਂ ਨੇ ਪੇਟੀ, ਹਾਂ, ਕਿਉਂਕਿ ਜਿਹੜੀਆਂ ਬੰਦ ਪੇਟੀਆਂ ਸੀ ਨਾ, ਬੰਦ ਪੇਟੀਆਂ ਇਹਨਾਂ ਨੇ ਗੱਤਾ ਇੱਥੇ ਸੁੱਟ ਗਏ ਆ। ਬੋਰੇ ਖਾਲੀ ਕੀਤੇ ਆ ਖਾਦ ਵਾਲੇ, ਉਹਦੇ ਵਿੱਚ ਬੋਤਲਾਂ ਪਾ ਕੇ ਨਾ, ਖਾਲੀ ਗੱਤਾ ਇੱਥੇ ਸੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ। ਉਹ ਤੋਂ ਸ਼ੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ, ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਹੈ। ਸਵੇਰੇ ਜਦੋਂ ਆ ਕੇ ਮੈਂ, ਜਿੱਦਾਂ ਆਪਾਂ ਸਵੇਰੇ ਡੇਲੀ ਆਈਦਾ ਆ, ਡੇਲੀ ਬੇਸ ਤੇ ਜਦੋਂ ਦੁਕਾਨ ਖੋਲ੍ਹੀ ਆ ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਵੀ ਚੋਰੀ ਹੋ ਗਈ ਇੱਥੇ। ਸ਼ਿਕਾਇਤ ਕਰਤੀ ਹੈ ਜੀ। ਆਹ ਹੁਣੇ ਫੋਨ ਆਇਆ ਵੀ ਆਉਣ ਲੱਗੇ, ਦੇਖਦੇ ਹਾਂ ਹੁਣ, ਦੇਖਦੇ ਹਾਂ ਵੀ ਬਿੱਲ ਸਾਦਾ, ਕਿਉਂਕਿ ਆਪਣਾ ਸਾਰਾ ਮਾਲ GST ਤੇ ਹੁੰਦਾ, ਪੱਕੇ ਬਿੱਲਾਂ ਤੇ ਹੁੰਦਾ, ਉਹ ਸਾਰਾ ਅੰਦਾਜ਼ਾ ਲੱਗ ਜੂਗਾ, ਆਪਣਾ ਐਸਟੀਮੇਟ ਜਿੰਨਾ ਵੀ ਹੈ ਸਾਰਾ ਲੱਗ ਜੂਗਾ। ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ। ਜੇ ਪਹਿਲੇ ਸਾਲ 'ਚ ਹੀ ਮੈਨੂੰ ਆਹ ਘਾਟਾ ਪੈ ਗਿਆ ਤੇ ਆਪਾਂ ਤਾਂ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ ਬਾਹਰ ਚਲੀਏ, ਬਾਹਰ ਚਲੀਏ, ਇੱਥੇ ਕੀ ਹੈ ਫਿਰ, ਇੱਥੇ ਕੁਛ ਵੀ ਨਹੀਂ ਹੈ ਤੇ ਸਾਡੇ ਸਾਹਮਣੇ ਹੀ ਹੈ ਜੋ ਹੋਇਆ ਹੁਣ ਵੀ।